ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਅਨ ਟੀਵੀ ਨਿਊਜ਼ ਚੈਨਲ ਤੋਂ ਮੈਂ ਬਲਬੀਰ ਸਿੰਘ ਬੱਲ। ਅੱਜ ਅਸੀਂ ਪਹੁੰਚੇ ਹਾਂ ਗੁਰਧਾਮ ਸੰਤ ਸਾਗਰ ਡੰਗੋਹ ਕਲਾ ਚਲੇਟ, ਪੰਜਾਬ ਨਾਲ ਲੱਗਦੇ ਬਾਰਡਰ ਹਿਮਾਚਲ ਪ੍ਰਦੇਸ਼ ਵਿਖੇ, ਜਿੱਥੇ ਅੱਜ ਧੰਨ ਧੰਨ ਬਾਬਾ ਸ਼੍ਰੀ ਚੰਦਰ ਸੇਵਾ ਸੁਸਾਇਟੀ ਅਤੇ ਸੰਤ ਬਾਬਾ ਮਨਜੀਤ ਦਾਸ ਜੀ ਮਹਾਰਾਜ ਜੀ ਵੱਲੋਂ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸਾਲਾਨਾ ਸੰਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਪ੍ਰਾਰੰਭ ਕਰਵਾ ਕੇ ਭੋਗ ਪਾਏ ਗਏ, ਜਿਸ ਦੇ ਨਾਲ ਨਾਲ ਹੀ ਫ੍ਰੀ ਅੱਖਾਂ ਦੇ ਚੈੱਕ ਅਪ ਕੈਂਪ ਅਤੇ ਖੂਨਦਾਨ ਕੈਂਪ ਲਗਾਏ ਗਏ, ਜਿਸ ਵਿੱਚ ਇਲਾਕੇ ਦੀਆਂ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਡਾਕਟਰ ਆਸ਼ੀਸ਼ ਸਾਹਨੀ ਊਨਾ ਸਾਹਿਬ ਵਾਲਿਆਂ ਦੀ ਦੇਖ ਰੇਖ ਹੇਠ ਲਗਭਗ 250 ਮਰੀਜ਼ਾਂ ਨੇ ਆਪਣੀਆਂ ਅੱਖਾਂ ਦਾ ਫ੍ਰੀ ਚੈੱਕਅਪ ਕਰਵਾਇਆ, ਜਿਨ੍ਹਾਂ ਵਿੱਚੋਂ ਲਗਭਗ 57 ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਹੋਣ ਦੀ ਜਾਣਕਾਰੀ ਡਾਕਟਰ ਸਾਹਿਬ ਜੀ ਨੇ ਦਿੱਤੀ। ਇਸ ਮੌਕੇ ਤੇ ਖੂਨਦਾਨ ਪ੍ਰੇਮੀਆਂ ਵੱਲੋਂ ਵੀ 26 ਯੂਨਿਟ ਖੂਨਦਾਨ ਕਰਕੇ ਦਾਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਇਸ ਸਾਲਾਨਾ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ 108 ਸੰਤ ਕਿਰਪਾਲ ਦਾਸ ਮਹਾਰਾਜ ਜੀ, ਸੰਤ ਕ੍ਰਿਸ਼ਨਾ ਮਹਾਰਾਜ ਜੀ, ਗਣੇਸ਼ਪੁਰਾ, ਭਾਟਾ, ਨਵਾਂ ਸ਼ਹਿਰ ਵਾਲਿਆਂ ਨੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਸਮਾਗਮ ਵਿੱਚ ਹਾਜ਼ਰੀ ਭਰ ਕੇ ਸੰਗਤਾਂ ਨੂੰ ਆਪਣੇ ਬਚਨਾਂ ਤੇ ਕੀਰਤਨ ਦੁਆਰਾ ਨਿਹਾਲ ਕੀਤਾ ਗਿਆ। ਖਾਸ ਤੌਰ ਤੇ ਸੰਤ ਬਾਬਾ ਮਨਜੀਤ ਦਾਸ ਮਹਾਰਾਜ ਜੀ ਦੁਆਰਾ ਚਲਾਏ ਗਏ ਪਰਉਪਕਾਰੀ ਕੰਮਾਂ ਦੀ ਕਿਰਪਾਲ ਦਾਸ ਮਹਾਰਾਜ ਜੀ ਵੱਲੋਂ ਸ਼ਲਾਘਾ ਕੀਤੀ ਗਈ ਅਤੇ ਉਹਨਾਂ ਦੀ ਸਿਹਤ ਤੇ ਚੜ੍ਹਦੀ ਕਲਾ ਦੀ ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ। ਇਸ ਮੌਕੇ ਤੇ ਜਸਪ੍ਰੀਤ ਸਿੰਘ ਤੇ ਅਮਨਦੀਪ ਸਿੰਘ ਜੀ ਦੇ ਰਾਗੀ ਜਥਿਆਂ ਵੱਲੋਂ ਕੀਰਤਨ ਕੀਤਾ ਗਿਆ। ਬਾਬਾ ਮਨਜੀਤ ਦਾਸ ਮਹਾਰਾਜ ਜੀ ਵੱਲੋਂ ਡਾਕਟਰ ਸਾਹਿਬਾਨ ਤੇ ਹੋਰ ਮਾਣਮੱਤੀਆਂ ਸ਼ਖਸੀਅਤਾਂ ਨੂੰ ਮੋਮੈਂਟੋ ਦੇ ਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਪ੍ਰਿੰਸੀਪਲ ਮੈਡਮ ਕਮਲਪ੍ਰੀਤ ਕੌਰ ਪ੍ਰੀਤ, ਬੀਬੀ ਬਲਵਿੰਦਰ ਕੌਰ, ਮਾਤਾ ਆਸ਼ਾ ਦੇਵੀ, ਮਾਤਾ ਸਤਵੰਤ ਕੌਰ, ਪ੍ਰਧਾਨ ਬੀਬੀ ਪ੍ਰਕਾਸ਼ ਕੌਰ, ਨੰਬਰਦਾਰ ਜੀ ਲਾਡੀ ਗੋਲਡੀ, ਰਸਬੀਰ ਸਿੰਘ ਜੀ, ਸਤਨਾਮ ਸਿੰਘ ਜੀ ਫਗਵਾੜੇ ਵਾਲੇ ਅਤੇ ਹੋਰ ਇਲਾਕੇ ਦੀਆਂ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਹਾਜ਼ਰੀ ਭਰ ਕੇ ਸੇਵਾ ਦਾ ਲਾਭ ਪ੍ਰਾਪਤ ਕੀਤਾ। ਡੇਰਾ ਗੁਰੂ ਧਾਮ ਵੱਲੋਂ ਆਈਆਂ ਹੋਈਆਂ ਸੰਗਤਾਂ ਦੇ ਲਈ ਅਤੁੱਟ ਲੰਗਰ ਵੀ ਵਰਤਾਇਆ ਗਿਆ।
ਆਪਣਾ ਖੇਲ ਆਪ ਕਰ ਦੀਜਾ। ਜਬ ਹੋ ਪ੍ਰਭ ਕੇਵਲ ਧਨੀ। ਜਬ ਹੀ ਕੇਵਲ ਨਾ ਨਿਰਮਾਨ। ਜਬ ਨਿਰਗੁਣ ਸਹਿ ਸੁਭਾਏ। ਜਬ ਆਪੈ ਆਪ ਆਪਣੀ ਜੋਤ ਧਰੈ। ਆਪਣ ਚਲਤ ਆਪ।
ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ
ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ।
ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ।
ਰੱਬ ਦੇ ਫਕੀਰਾਂ ਦੀ, ਰੱਬ ਦੇ ਫਕੀਰਾਂ ਦੀ,
ਰੱਬ ਦੇ ਫਕੀਰਾਂ ਦੀ, ਰੱਬ ਦੇ ਫਕੀਰਾਂ ਦੀ।
ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ।
ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ।
ਰੱਬ ਦੇ ਫਕੀਰਾਂ ਦੀ, ਰੱਬ ਦੇ ਫਕੀਰਾਂ ਦੀ,
ਰੱਬ ਦੇ ਫਕੀਰਾਂ ਦੀ, ਰੱਬ ਦੇ ਫਕੀਰਾਂ ਦੀ।
ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ।
ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ ਦੇ ਫਕੀਰਾਂ ਦੀ। ਚੰਗੇ ਨੇ ਬਣਾਦੇ ਪੰਛੀ, ਇੱਕ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ। ਤੇ ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ।
ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ। ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ।
ਤੇ ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ। ਤੇ ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ।
ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ। ਤੇ ਤੋਂ ਚੰਗੇ ਨੇ ਬਣਾਦੇ ਪੰਛੀ, ਨਾਮ ਜਿਹੜਾ ਲੈਂਦੇ ਰੱਬ ਦਾ।
ਨਾਮ ਜਿਹੜੇ ਜੀ ਲੈਂਦੇ ਰੱਬ ਦਾ, ਨਾਮ ਜਿਹੜੇ ਜੀ ਲੈਂਦੇ ਰੱਬ ਦਾ।
ਨਾਮ ਜਿਹੜੇ ਜੀ ਲੈਂਦੇ ਰੱਬ ਦਾ, ਨਾਮ ਜਿਹੜੇ ਜੀ ਲੈਂਦੇ ਰੱਬ ਦਾ।
ਬੰਦਾ ਬੰਦਗੀ ਬਗੈਰ, ਬੰਦਾ ਬੰਦਗੀ ਬਗੈਰ,
ਬੰਦਗੀ ਬਗੈਰ, ਬੰਦਾ ਬੰਦਗੀ ਬਗੈਰ,
ਬੰਦਾ ਬੰਦਗੀ ਬਗੈਰ, ਬੰਦਾ ਬੰਦਗੀ ਬਗੈਰ,
ਬੰਦਾ ਬੰਦਗੀ ਬਗੈਰ, ਬੰਦਾ ਬੰਦਗੀ ਬਗੈਰ,
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ ਓ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ ਓ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ ਓ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ ਓ।
ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ,
ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ,
ਜੀ ਮੁੱਲ ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ,
ਬੰਦਗੀ ਦਾ ਪੈਣਾ, ਮੁੱਲ ਬੰਦਗੀ ਦਾ ਪੈਣਾ,
ਮੁੱਲ ਬੰਦਗੀ ਦਾ ਪੈਣਾ, ਸੋਹਣੇ ਚੰਮ ਦਾ ਨਹੀਂ ਓ, ਮੁੱਲ ਬੰਦਗੀ ਦਾ ਪੈਣਾ, ਸੋਹਣੇ ਚੰਮ ਦਾ ਨਹੀਂ।
ਹੌਲੀ ਹੌਲੀ ਚੱਲ ਮਰਦਾਨੀਏ, ਹੌਲੀ ਹੌਲੀ ਚੱਲ ਮਰਦਾਨੀਏ, ਮੈਨੂੰ ਵੀ ਤਰਸ ਆਉਂਦਾ ਫੁੱਲਾਂ ਜਿਹਾ ਬੱਚਾ ਗੁਰੂ ਤੇਰੀ, ਮੇਰਾ ਸਤਿਗੁਰ ਪਰਦੇ ਕੱਚਦਾ ਏ, ਮੇਰਾ ਸਤਿਗੁਰ ਪਰਦੇ ਕੱਚਦਾ ਏ। ਪ੍ਰੇਮ ਪਟੋਲਾ ਤੈਨੂੰ ਦਿੱਤਾ ਢਾਕਣ ਕੋ ਪਤ ਮੇਰੀ, ਪ੍ਰੇਮ ਪਟੋਲਾ ਤੈਨੂੰ ਦਿੱਤਾ ਢਾਕਣ ਕੋ ਪਤ ਮੇਰੀ। ਪ੍ਰੇਮ ਪਟੋਲਾ ਤੈਨੂੰ ਦਿੱਤਾ ਢਾਕਣ ਕੋ ਪਤ ਮੇਰੀ। ਪ੍ਰੇਮ ਪਟੋਲਾ ਤੈਨੂੰ ਦਿੱਤਾ ਢਾਕਣ ਕੋ ਪਤ ਮੇਰੀ। ਖਾਣਾ ਪੀਣਾ ਖਾਈ ਲੈਂਦਾ, ਪਰਦੇ ਕੱਚਦਾ ਏ, ਮੇਰਾ ਸਤਿਗੁਰ ਪਰਦੇ ਕੱਚਦਾ ਏ। ਵੀ ਅੱਖੀਂ ਆਣ ਪਾਵੇ, ਜਦੋਂ ਵੱਲ ਗਰੀਬਾਂ ਜਾਵੇ, ਸੋਹਣੀ ਹੱਥੀਂ ਆਣ ਪਾਵੇ, ਜਦੋਂ ਵੱਲ ਗਰੀਬ।
ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਸੰਤਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਸੰਤਾਂ ਦੇ। ਦੇਖੀ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਸੰਤਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਸੰਤਾਂ ਦੇ।
ਪਰ ਉਪਕਾਰ ਸੰਤਾਂ ਦੇ, ਪਰ ਉਪਕਾਰ ਸੰਤਾਂ ਦੇ।
ਜਨਮ ਮਰਨ ਦੋਹੂੰ ਮਹਿ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ, ਹਰਿ ਸਿਉ ਲੈਨ ਮਿਲਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਕਿਸੇ ਦੁਖੀ ਦੀ ਸਹਾਇਤਾ ਕੀਤੀ ਜਾਏ, ਉਸ ਨੂੰ ਵੀ ਪਰਉਪਕਾਰ ਕਿਹਾ ਜਾਂਦਾ ਹੈ। ਤੇ ਜਦੋਂ ਸਾਨੂੰ ਸਤਸੰਗ ਵਿੱਚ ਬੈਠਣ ਦਾ ਮੌਕਾ ਮਿਲ ਜਾਏ, ਸਤਪੁਰਸ਼ਾਂ ਦੀ ਸੰਗਤ ਮਿਲ ਜਾਏ, ਸਤਿਗੁਰ ਦੀ ਸੰਗਤ ਪ੍ਰਾਪਤ ਹੋ ਜਾਏ, ਤਾਂ ਜਿਹੜਾ ਉਹ ਦਾਨ ਹੈ ਗੁਰਮੁਖ ਸਾਧ ਸੰਗਤ, ਜਿਸ ਦਾਨ ਦੇ ਬਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਨਿਰਣਾ ਕਰ ਦਿੱਤਾ, ਕਹਿੰਦੇ, ਜਨਮ ਮਰਨ ਦੋਹੂੰ ਮਹਿ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤੀ ਦਾਨ ਦੇ ਕੇ ਕਿਸੇ ਨੂੰ ਉਸ ਮਾਲਕ ਦੇ ਨਾਲ ਜੋੜ ਦੇਣਾ, ਕਿਉਂਕਿ ਆਪ ਜਪੈ ਅਵਰੈ ਨਾਮ ਜਪਾਏ।
ਮੇਰਾ ਸਤਿਗੁਰ ਪਰਦੇ ਕੱਜਦਾ ਏ, ਮੇਰਾ ਸਤਿਗੁਰ ਪਰਦੇ ਕੱਜਦਾ ਏ, ਮੇਰਾ ਸਤਿਗੁਰ।
ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ। ਦੇਖੀ ਭੁੱਲ ਨਾ ਜਾਈਂ ਓ ਮਨਾ ਮੇਰਿਆ, ਪਰ ਉਪਕਾਰ ਗੁਰਾਂ ਦੇ।
ਦੇਖੀ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਸੰਤਾਂ ਦੇ। ਦੇਖੀ ਭੁੱਲ ਨਾ ਜਾਈਂ ਮਨਾ ਮੇਰਿਆ, ਪਰ ਉਪਕਾਰ ਸੰਤਾਂ ਦੇ।
ਪਰ ਉਪਕਾਰ ਸੰਤਾਂ ਦੇ, ਪਰ ਉਪਕਾਰ ਸੰਤਾਂ ਦੇ।
ਪਰ ਉਪਕਾਰ ਸੰਤਾਂ ਦੇ।
ਅਸ਼ਵਨੀ ਕੁਮਾਰ ਜੀ ਵੀ ਪਹੁੰਚੇ ਤੇ ਖਾਣ ਪੀਣ ਦੀ ਆਵਾਜ਼ ਸੁਣਦੇ ਹੋਣ। ਉਸ ਤੋਂ ਬਾਅਦ
ਜਨਮ ਮਰਨ ਮੋਹ ਮਹਿ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ, ਹਰਿ ਸਿਉ ਲੈਨ ਮਿਲਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਕਿਸੇ ਦੁਖੀ ਦੀ ਸਹਾਇਤਾ ਕੀਤੀ ਜਾਏ, ਉਸ ਨੂੰ ਵੀ ਪਰਉਪਕਾਰ ਕਿਹਾ ਜਾਂਦਾ ਹੈ। ਤੇ ਜਦੋਂ ਸਾਨੂੰ ਸਤਸੰਗ ਵਿੱਚ ਬੈਠਣ ਦਾ ਮੌਕਾ ਮਿਲ ਜਾਏ, ਸਤਪੁਰਸ਼ਾਂ ਦੀ ਸੰਗਤ ਮਿਲ ਜਾਏ, ਸਤਿਗੁਰ ਦੀ ਸੰਗਤ ਪ੍ਰਾਪਤ ਹੋ ਜਾਏ, ਤਾਂ ਜਿਹੜਾ ਉਹ ਦਾਨ ਹੈ ਗੁਰਮੁਖ ਸਾਧ ਸੰਗਤ, ਜਿਸ ਦਾਨ ਦੇ ਬਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਨਿਰਣਾ ਕਰ ਦਿੱਤਾ। ਕਹਿੰਦੇ, ਜਨਮ ਮਰਨ ਮੋਹ ਮਹਿ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਭਗਤੀ ਦਾਨ ਦੇ ਕੇ ਕਿਸੇ ਨੂੰ ਉਸ ਮਾਲਕ ਦੇ ਨਾਲ ਜੋੜ ਦੇਣਾ, ਕਿਉਂਕਿ ਆਪ ਜਪੈ ਅਵਰੈ ਨਾਮ ਜਪਾਵੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਮ, 2 ਮਿੰਟ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਔਰ ਸਰ, ਰੁਕੋ, ਰੁਕੋ, ਫੋਟੋ ਲੈਣੀ।
ਅੱਧੇ ਇੱਧਰ ਆ ਜਾਓ।
ਕਰ ਲਿਆ, ਸੈੱਟ ਕਰ ਦਿਓ।
ਓਕੇ।
ਭਾਬੀ, ਦੇਖੇ ਸਾਹਮਣੇ।
ਕੈਪਟਨ ਸਾਹਿਬ ਦੋਨੋਂ ਹੈਗੇ ਕਿ ਨਹੀਂ? ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਿਤਾਪ ਨਿਵਾਰਨਹਾਰਾ, ਦੁਖਨ ਦਾ ਤਰਾਸ, ਤਾ ਕੋ ਬਿਘਨ ਨ ਕਹੂੰ ਲਾਗੈ, ਨਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਜੀ ਹੋਏ ਸਹਾਇ, ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈ ਡਿਠੇ ਸਭ ਦੁਖ ਜਾਇ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧਿ ਆਵੈ ਧਾਇ, ਸਭ ਥਾਉਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਸਮੂਹ ਸੰਗਤ ਜੀ ਬੋਲਣਾ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਕੇ ਅਣਖ ਕੀਤਾ, ਉਹਨਾਂ ਪਿਆਰਿਆਂ ਸਚਿਆਰਿਆਂ ਦੀ ਨੇਕ ਕਮਾਈ ਕਾ ਧਿਆਨ ਧਰ ਕੇ ਸਮੂਹ ਸੰਗਤ ਜੀ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਪ੍ਰਥਮੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹੇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੀ ਬੋਲ ਬਾਲੇ ਬੋਲਣਾ ਜੀ। ਪ੍ਰਥਮ ਆਪ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਸਰਬੱਤ ਦਾ ਭਲਾ ਮੰਗਿਆ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਨੇਕ ਕਮਾਈ ਕਾ ਧਿਆਨ ਧਰ ਕੇ ਸਮੂਹ ਸੰਗਤ ਬੋਲਣਾ ਜੀ। ਪ੍ਰਥਮੇ ਸਰਬੱਤ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ। ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਅਰਦਾਸ, ਬੇਨਤੀ, ਅਰਜ਼ੋਈ ਪ੍ਰਾਰਥਨਾ ਹੈ ਮਹਾਰਾਜ ਜੀ। ਆਪ ਜੀ ਦੀ ਕਿਰਪਾ ਸਦਕਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਆਪ ਜੀ ਦੇ ਸਾਲਾਨਾ ਜੋੜ ਮੇਲੇ ਮਹਾਰਾਜ ਸੱਚੇ ਪਾਤਸ਼ਾਹ ਗੁਰਧਾਮ ਸੰਤ ਸਾਗਰ ਵਿਖੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਏ ਜਾਂਦੇ ਨੇ ਮਹਾਰਾਜ ਜੀ। ਕਿਰਪਾ ਹੋਈ, ਆਪ ਜੀ ਦੀ ਕਿਰਪਾ ਦੇ ਸਦਕਾ ਮਹਾਰਾਜ ਜੀ ਮਹਾਕੁੰਭ ਵਿੱਚ ਅੱਖਾਂ ਦੇ ਕੈਂਪ ਲਗਵਾਏ ਗਏ ਮਹਾਰਾਜ ਸੱਚੇ ਪਾਤਸ਼ਾਹ, ਰਕਤਦਾਨ ਕੈਂਪ ਲਗਵਾਏ ਗਏ। ਕਿਰਪਾ ਕਰਨੀ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀ, ਸਾਰੇ ਸੰਸਾਰ ਨੂੰ ਆਪਣੇ ਚਰਨਾਂ ਵਿੱਚ ਜੋੜ ਕੇ ਸੁੱਖ ਪ੍ਰਦਾਨ ਕਰਨਾ। ਆਪ ਜੀ ਦੀਆਂ ਖੁਸ਼ੀਆਂ ਦੇ ਮੁੱਖ ਰੱਖਦੇ ਹੋਏ ਅੰਮ੍ਰਿਤ ਕੜਾਹ ਪ੍ਰਸ਼ਾਦ ਦੀਆਂ ਸੇਵਾ ਦੇਗਾਂ ਸਜ ਕੇ ਹਾਜ਼ਰ ਹੋਈਆਂ। ਆਪ ਜੀ ਦਰ ਪ੍ਰਵਾਨ ਕਰੋ ਸੱਚੇ ਪਾਤਸ਼ਾਹ ਜੀਓ। ਜਿਨ੍ਹਾਂ ਜਿਨ੍ਹਾਂ ਸੰਗਤਾਂ ਵੱਲੋਂ ਸੁੰਦਰ ਪੁਸ਼ਾਕੇ ਪਹਿਨਾਏ ਗਏ, ਆਪ ਜੀ ਅੰਗੀਕਾਰ ਕਰੋ ਸਤਿਗੁਰੂ ਜੀ। ਜਿਤਨੀ ਵੀ ਸੰਗਤ ਨੇ ਤਿਲ ਫੁੱਲ ਭੇਟਾਵਾਂ ਹਾਜ਼ਰ ਕੀਤੀਆਂ ਲੰਗਰਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਰਿਆਂ ਦੀਆਂ ਭੇਟਾਵਾਂ ਸਵੀਕਾਰ ਕਰਦੇ ਹੋਏ ਬਰਕਤਾਂ ਬਖਸ਼ਿਸ਼ ਕਰਨੀਆਂ, ਦੁੱਧ ਪੁੱਤ ਬਖਸ਼ਿਸ਼ ਕਰਨੇ, ਤੰਦਰੁਸਤ ਕੇ ਸੰਗਤਾਂ ਨੂੰ ਪਿਆਰੇ ਹੁਕਮ ਬਖਸ਼ਿਸ਼ ਕਰੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ।
ਹਰਦੇਵ ਸਿੰਘ ਜੀ ਡੰਗੋਹ ਤੋਂ।
ਮੁਕਤ ਹੋਏ ਸੱਚੇ ਰਹੇ ਸਮਾਏ। ਬੰਧਨ ਤੋੜੇ ਮੁਕਤ ਹੋਏ, ਸੱਚੇ ਰਹੇ ਸਮਾਏ, ਸੱਚੇ ਰਹੇ ਸਮਾਏ।
ਸਾਡੇ ਜਿਹੜੇ ਲਾਗੀ ਸਾਹਿਬ ਨੇ, ਉਹਨਾਂ ਨੂੰ ਬੇਨਤੀ ਹੈ ਕਿ